ਸਿਮਰਨ ਨਾ ਕੀਤਾ ਤੇ ਬੜਾ ਭਿਅੰਕਰ ਜ਼ੁਲਮ ਕੀਤਾ। ਹੋ ਸਕਦਾ ਇਸ ਦਾ ਜਨਮ ਵੀ ਨਾ ਹੋਵੇ, ਬਹੁਤ ਲੰਮੇ ਸਮੇਂ ਤੱਕ ਭਟਕੇ, ਇਹਨੂੰ ਮਾਂ ਹੀ ਕੋਈ ਨਾ ਮਿਲੇ। ਭੂਤ ਪ੍ਰੇਤ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਗੁਰੂ ਅਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਕਹੂੰ ਜਛ ਗੰਧਰਵ ਉਰਗ ਕਹੂੰ ਵਿਦਿਆਧਰ ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ। ਹੇ ਪ੍ਰਭੂ, ਤੇਰੀ ਦੁਨੀਆ 'ਚ ਕਿਧਰੇ ਪ੍ਰੇਤ ਨੇ, ਕਿਧਰੇ ਭੂਤ ਨੇ, ਕਿਧਰੇ ਪਿਸਾਚ ਨੇ। ਦੇਵਤੇ ਅਕਸਰ ਗੁਰਦੁਆਰਿਆਂ 'ਚ ਆਉਂਦੇ ਨੇ, ਮੰਦਰਾਂ 'ਚ ਆਉਂਦੇ ਨੇ, ਦਰਗਾਹਾਂ 'ਚ ਆਉਂਦੇ ਨੇ। ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ, ਨਿਰਾਕਾਰ ਨੂੰ, ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ, ਦੇਵ ਦ੍ਰਿਸ਼ਟੀ। ਔਰ ਇਸ ਤਰ੍ਹਾਂ ਦੇ ਪੁਰਸ਼ ਵੀ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨੂੰ। ਭੂਤ ਪ੍ਰੇਤ ਜੋ ਅਤਿਅੰਤ ਮਲੀਨ, ਇਹ ਸ਼ਰਾਬ ਖਾਨਿਆਂ ਚ ਆਉਂਦੇ ਨੇ, ਜੂਏ ਖਾਨਿਆਂ ਚ ਆਉਂਦੇ ਨੇ, ਵੈਸ਼ਿਆਲਿਆਂ ਚ ਆਉਂਦੇ ਨੇ ਇਹ ਵੀ, ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ। ਜਿਤਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਆਉਂਦਾ, ਇਹ ਮਾੜੀਆਂ ਥਾਵਾਂ ਤੇ ਰਹਿਣਗੇ। ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਆਉਂਦਾ, ਇਹ ਮੰਦਰ ਮਸਜਿਦ ਗੁਰਦੁਆਰਿਆਂ 'ਚ ਰਹਿਣਗੇ। ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ। ਕਮ ਸੇ ਕਮ ਪੰਦਰਾਂ ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ 'ਚ ਪਿਆ ਹੈ ਇੱਕ ਡਰਮ, ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ। ਕੋਈ ਸੇਵਾਦਾਰ ਹੋਣਾ, ਨਾਮ ਜਪਿਆ ਹੋਣਾ, ਸੇਵਾ ਵੀ ਬਹੁਤ ਕੀਤੀ ਹੋਣੀ, ਮੁਕਤੀ ਨਹੀਂ ਹੋਈ, ਪਰ ਅੰਦਰ ਮਮਤਾ ਸੇਵਾ ਕਰਨ ਦੀ ਤੋਂ ਰਹਿੰਦਾ ਉੱਥੇ ਸੀ। ਜਦੋਂ ਲੰਗਰ ਖੋਲਣ ਦਾ ਸਮਾਂ ਆਉਂਦਾ ਸੀ, ਉਦੋਂ ਵੀ ਡਰਮ ਵੱਜਦਾ ਸੀ। ਮੈਂ ਸੱਚਖੰਡ ਸਾਹਿਬ ਕਥਾ ਕਰਕੇ ਇੱਕਦਮ ਚੱਲ ਪੈਂਦਾ ਸੀ ਸੁਣਨ ਨੂੰ, ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ, ਤਰਕ ਬੁੱਧੀ ਹੋਣ ਕਰਕੇ ਮੈਂ ਮੰਨਦਾ ਨਹੀਂ ਸੀ। ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਹੈ, ਕਿ ਸੱਚਖੰਡ ਜਾਇਓ ਤੇ ਸੁਣ ਲਿਓ। ਸਾਢੇ ਅੱਠ ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜੋ ਮੈਂ ਚੱਲਣ ਲੱਗਾ, ਪੁਜਾਰੀ ਸਾਹਿਬ ਨੇ ਮੇਰੀ ਬਾਂਹ ਪਕੜ ਲਈ ਵੀ ਗੱਲ ਕੀ, ਕਿਉਂ ਨੱਸਦੇ ਹੋ? ਮੈਂ ਕਿਹਾ ਉਹ ਕਰਿਸ਼ਮਾ ਮੈਂ ਦੇਖਣਾ, ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ। ਨਾਲ ਮੇਰੇ ਭਾਈ ਕਲਿਆਣ ਸਿੰਘ, ਹੋਰ ਰਾਗੀ ਸਿੰਘ, ਅਸੀਂ ਪਹੁੰਚੇ। ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਨ ਸੁਣਨ ਵਾਸਤੇ। ਵਾਕਈ ਵੱਜ ਪਿਆ ਸਾਢੇ ਨੌ ਪੌਣੇ ਦਸ ਦੇ ਕਰੀਬ। ਹੈਰਾਨਗੀ ਹੋਈ ਮੈਨੂੰ, ਔਰ ਬੜਾ ਜ਼ੋਰ ਦਾ ਵੱਜਿਆ, ਜਿਵੇਂ ਤੋਪ ਦੇ ਧਮਾਕੇ। ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ। ਅੱਠ ਦਿਨ ਮੈਂ ਉੱਥੇ ਕਥਾ ਕਰਨੀ ਸੀ, ਮੈਂ ਅੱਠੇ ਦਿਨ ਗਿਆ। ਅਦਕੀ ਜਦ ਮੈਂ ਹੁਣ ਹੋ ਕੇ ਆਇਆ, ਹੁਣ ਵੱਜਣਾ ਬੰਦ ਹੋ ਗਿਆ। ਮੈਂ ਕਿ ਜਨਮ ਹੋ ਗਿਆ ਇਹਦਾ ਕਿਧਰੇ। ਇਹ ਜਿਤਨਾ ਪਵਿੱਤਰ ਸੀ, ਉਸ ਤਰ੍ਹਾਂ ਦੀ ਮਾਂ ਮਿਲ ਗਈ ਹੈ, ਇਸ ਤਰ੍ਹਾਂ ਦਾ ਸੰਯੋਗ ਬਣ ਗਿਆ ਉਸਦਾ। ਹੁਣ ਨਹੀਂ ਵੱਜਦਾ, ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ 'ਚ। ਇਸ ਤਰ੍ਹਾਂ ਦੇ ਦੇਵਤੇ ਲੋਕ, ਦੇਵਤਾ ਕਹਿੰਦੇ ਜਿਨ੍ਹਾਂ ਦਾ ਦੀਵਾ ਜਲਿਆ ਹੋਇਆ ਹੈ, ਇਹ ਮੰਦਰ ਮਸਜਿਦ ਗੁਰਦੁਆਰਿਆਂ ਚ ਆਉਂਦੇ ਨੇ, ਦਰਗਾਹਾਂ ਚ ਆਉਂਦੇ ਨੇ। ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ। ਉਹ ਜਿਹੜਾ ਪੈਂਡਾ ਰਹਿੰਦਾ ਹੈ, ਉਹ ਅਗਲਾ ਜਨਮ ਹੋ ਕੇ ਹੀ ਉਹ ਪੈਂਡਾ ਤੈਅ ਹੋਵੇਗਾ। ਤੋ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ। ਗੁਰਬਾਣੀ ਕਹਿੰਦੀ ਇਸ ਦੇਹੀ ਕੋ ਸਿਮਰੇ ਦੇਵ, ਦੇਵਤੇ ਤਰਸਦੇ ਨੇ, ਇਹ ਦੇਹੀ ਮਿਲੇ।
ਮਨੁੱਖ ਹੀ ਮੁਕਤ ਹੋ ਸਕਦਾ ਹੈ, ਪਸ਼ੂ ਨਹੀਂ ਹੋ ਸਕਦੇ, ਭੂਤ ਨਹੀਂ ਹੋ ਸਕਦੇ ਔਰ ਦੇਵਤੇ ਵੀ ਨਹੀਂ ਹੋ ਸਕਦੇ, ਮਨੁੱਖ ਹੋ ਸਕਦਾ ਹੈ। ਇਸ ਵਾਸਤੇ ਬਹਾਦਰ ਸ਼ਾਹ ਜ਼ਫਰ, ਆਖਰੀ ਮੁਗਲ ਸਮਰਾਟ, ਬੜਾ ਕੀਮਤੀ ਬੋਲ ਹੈ ਉਸਦਾ, "बनाया ऐ ज़फर खालिक ने कब इंसान से बढ़कर"। ਮਨੁੱਖ ਤੋਂ ਉੱਚਾ ਹੋਰ ਕੋਈ ਵੀ ਨਹੀਂ ਹੈ। "बनाया ऐ ज़फर खालिक ने कब इंसान से बढ़कर, मलिक को, देव को, जिन को, परी को, हूरे गिलमा को"। ਇਹ ਸਾਰੇ ਮਨੁੱਖ ਤੋਂ ਥੱਲੇ।